ਔਰ ਸੂਖਸ਼ਮ ਸਰੀਰ ਉਸੇ ਦਿਨ ਜੋਤ ਦੇ ਚ ਜੋਤ ਹੋ ਜਾਂਦਾ ਕਿਉਂਕਿ ਸੂਖਸ਼ਮ ਸਰੀਰ ਤੇ ਜੋਤ ਹੈ। ਅਸਥੂਲ ਸਰੀਰ ਤੇ ਮਿੱਟੀ ਹੈ ਇਥੇ ਮਿੱਟੀ ਚ ਮਿੱਟੀ ਹੁੰਦਾ ਹੀ ਰਿਹਾ ਹੈ ਕਈ ਦਫਾ ਹੋ ਚੁੱਕਿਆ ਹੈ। ਮਨ ਨੂੰ ਇਹ ਤਨ ਕਈ ਦਫਾ ਮਿਲੇ ਨਨ ਕਈ ਦਫਾ ਤਨ ਮਿੱਟੀ ਚ ਮਿੱਟੀ ਹੋਇਆ ਹੈ। ਮਨ ਜੋਤ ਦੇ ਚ ਜੋਤ ਨਹੀਂ ਹੋਇਆ। ਮਨ ਤੋਂ ਜੋਤ ਸਰੂਪ ਹੈ ਆਪਣਾ ਮੂਲ ਪਛਾਣ ਤੂੰ ਮਿੱਟੀ ਦੇ ਜਜ਼ਬ ਨਹੀਂ ਹੋ ਸਕਦਾ ਤੇ ਨਾ ਮਿੱਟੀ ਤੈਨੂੰ ਆਪਣੇ ਵਿੱਚ ਜਜ਼ਬ ਕਰੇਗੀ ਤੂੰ ਤੇ ਜੋਤ ਦੇ ਜੋਤ ਹੋ ਸਕਦਾ ਹੈ ਵਰਨਾ ਨਹੀਂ ਰਸਨਾ ਵਾਹਿਗੁਰੂ ਵਾਹਿਗੁਰੂ ਜਪ ਰਹੀ ਹੈ ਔਰ ਕਿਦਰੇ ਮਨ ਜ਼ਰਾ ਨੇੜੇ ਆ ਗਿਆ ਜਿਸ ਜਿਵੇਂ ਕੋਈ ਬੜੀ ਦੂਰ ਤੋਂ ਕੋਈ ਬੋਲਦਾ ਪਿਆ ਤੇ ਕਿਸੇ ਨੇ ਦੂਰ ਤੋਂ ਕੁਝ ਮਿੱਠੀ ਜਈ ਆਵਾਜ਼ ਹਲਕੀ ਜਿਆ ਸੁਰ ਦੇ ਚ ਸੁਣੇ ਆਵੇ ਜਦ ਕਦੀ ਅਸ ਕਹਿੰਦੇ ਆ ਨਾ ਅੱਜ ਤੇ ਪਾਠ ਦਾ ਬੜਾ ਆਨੰਦ ਆ ਗਿਆ ਅੱਜ ਨਹੀਂ ਆਇਆ ਇਸ ਤਰ੍ਹਾਂ ਲੋਕ ਕੀ ਕਹਿੰਦੇ ਨੇ ਵੀ ਕੱਲ ਮਨ ਜੁੜ ਗਿਆ ਸੀ ਅੱਜ ਨਹੀਂ ਮਨ ਨਹੀਂ ਜੁੜਿਆ ਸੀ ਅਗਰ ਜੁੜ ਜਾਏ ਤਾਂ ਕਦੀ ਟੁੱਟੇਗਾ ਹੀ ਨਹੀਂ ਮਿਲਿਆ ਹੋਏ ਨਾ ਵਿਛੜੇ ਜੇ ਮਿਲਿਆ ਹੋਏ ਮਨ ਜ਼ਰਾ ਨੇੜੇ ਚਲਾ ਗਿਆ ਸੀ ਜਿਵੇਂ ਕਿਸੇ ਖਿੜੇ ਹੋਏ ਫੁੱਲਾਂ ਦੇ ਖਾਸ ਕਰਕੇ ਜੋ ਸੁਗੰਧਤ ਹੋਣ ਨੇੜੇ ਵੀ ਚੱਲੀ ਜਾਈਏ ਭਾਵੇਂ ਚਾਰੋਂ ਪਾਸੇ ਫਸੀਲ ਹੋਵੇ دیوار ਹੋਵੇ ਤਾਂ ਵੀ ਉਸ ਬਗੀਚੇ ਦੀ ਕੁਝ ਮਹਿਕ ਕੁਝ ਹੁਮਕ ਆ ਹੀ ਜਾਂਦੀ ਹੈ ਆ ਹੀ ਜਾਂਦੀ ਹੈ ਮਨ ਸ਼ਬਦ ਨਾਲ ਤੇ ਜੁੜਿਆ ਤੇ ਨਹੀਂ ਥੋੜਾ ਨੇੜੇ ਚਲਾ ਗਿਆ ਤਾਂ ਥੋੜਾ ਜਿਹਾ ਰਸ ਬਣ ਜਾਂਦਾ ਹੈ ਜ਼ਬਾਨ ਵਾਹਿਗੁਰੂ ਵਾਹਿਗੁਰੂ ਉਚਾਰਨ ਕਰ ਰਹੀ ਹੈ ਅਗਰ ਮਨ ਜ਼ਰਾ ਨੇੜੇ ਆਇਆ ਤੇ ਨੇੜੇ ਆਣ ਤੋਂ ਮੁਰਾਦ ਹੋਵੇਗੀ ਸ਼ਬਦ ਇੱਥੇ ਮਦਮਾ ਤੱਕ ਪਹੁੰਚ ਗਿਆ ਵਾਪਸ ਦੁਨ ਨੇ ਵਾਪਸ ਜਾਣਾ ਸ਼ੁਰੂ ਕੀਤਾ ਜੈਸੇ ਮਦਮਾ ਤੱਕ ਪਹੁੰਚੇਗਾ ਐਸੇ ਮਨੁੱਖ ਨੂੰ ਵਾਹਿਗੁਰੂ ਵਾਹਿਗੁਰੂ ਆਕਣ ਦਾ ਰਸ ਆਏਗਾ ਐਸੇ ਮਨੁੱਖ ਨੂੰ ਕਹਿੰਦੇ ਨੇ ਵਾਹਿਗੁਰੂ ਦੀ ਰਸਨਾ ਤੇ ਵਸ ਗਿਆ ਪ੍ਰਭ ਜੀ ਵਸੇ ਸਾਧ ਕੀ ਰਸਨਾ ਜਿਵੇਂ ਭੋਜਨ ਰਸਨਾ ਤੇ ਵਸ ਗਿਆ ਹੈ। ਤੋਂ ਸਵਾਦ ਆ ਗਿਆ ਪਰ ਇਹ ਭੋਜਨ ਅਜੇ ਹੋਂ ਨ ਨਹੀਂ ਬਣਿਆ। ਇਹ ਭੋਜਨ ਅਜੇ ਮਾਸ ਨਹੀਂ ਬਣਿਆ। ਇਹ ਭੋਜਨ ਅਜੇ ਚਰਬੀ ਨਹੀਂ ਬਣਿਆ ਤੁਸੀਂ ਸਾਰੇ ਸਿਆਣੇ। ਰਸਤੇ ਆ ਗਏ। ਅਜੇ ਵਾਹਿਗੁਰੂ ਜਪ ਸਮਾਧੀ ਨਹੀਂ ਬਣਿਆ ਬ੍ਰਹਮ ਗਿਆਨ ਨਹੀਂ ਬਣਿਆ। ਅਜੇ ਕਪਾਟ ਨਹੀਂ ਖੁੱਲੇ। ਪਰ ਰਸਤੇ ਬਣ ਗਏ। ਸਵਾਦ ਤੇ ਆ। ਵਾਹਿਗੁਰੂ ਵਾਹਿਗੁਰੂ ਆਖਣ ਦਾ ਸਵਾਦ ਆਣ ਲੱਗ ਪਿਆ ਹੈ ਬਾਣੀ ਜਪਣ ਦਾ ਸਵਾਦ ਆਣ ਲੱਗ ਪਿਆ ਹੈ ਮੈਂ ਕਈ ਦਫਾ ਬਿਆਨ ਕਰ ਚੁੱਕਿਆ ਬਾਣੀ ਪੜਨੇ ਹੋਰ ਗੱਲ ਹੈ ਬਾਣੀ ਜਪਣੀ ਹੋਰ ਗੱਲ ਹੈ ਪੜਨ ਦਾ ਲਾਭ ਹੈ ਬਾਣੀ ਕੰਠ ਹੋ ਸਕਦੀ ਹੈ ਬਾਣੀ ਦੇ ਅਰਥ ਬੋਧ ਦਾ ਪਤਾ ਚੱਲ ਸਕਦਾ ਹੈ ਬਾਣੀ ਇਹ ਕਿਹੜੇ ਕਿਹੜੇ ਅੰਗ ਦੇ ਉੱਤੇ ਕਿਹੜੇ ਪਾਤਸ਼ਾਹ ਦੀ ਹੈ ਕਿਹੜੇ ਮੱਲੇ ਦੀ ਹੈ ਇਤਨਾ ਪਤਾ ਚੱਲ ਸਕਦਾ ਹੈ ਲੇਕਿਨ ਜਪਣ ਨਾਲ ਮਨੁੱਖ ਬਾਣੀ ਦਾ ਰੂਪ ਹੀ ਹੋ ਜਾਂਦਾ ਹੈ ਜਪ ਮਨ ਮੇਰੇ ਗੋਬਿੰਦ ਕੀ ਬਾਣੀ ਸਾਧੂ ਜਨ ਰਾਮ ਰਸਨ ਬਖਾਣੇ ਤੋ ਬਾਣੀ ਜਪ ਹੋ ਸਕਦਾ ਹੈ ਬਾਣੀ ਕੰਠ ਹੋਵੇ ਮਤਲਬ ਜ਼ੁਬਾਨ ਉਚਾਰਨ ਕਰੇ ਤੇ ਮਨ ਸੁਣੇ ਇਸ ਵਾਸਤੇ ਸਾਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜਪਣੀ ਤੇ ਬੜੀ ਔਖੀ ਹੈ ਪੜਨੀ ਪੜੀ ਜਾ ਸਕਦੀ ਹੈ ਇਹ ਵੀ ਮੈਂ ਅਰਜ਼ ਕਰੇ ਇਸ ਵਾਸਤੇ ਸਾਰੇ ਧਰਮਾਂ ਨੇ ਇੱਕ ਅੱਖਰ ਦੇ ਜਾਪ ਦੀ ਮਹਿਮਾ ਦਸੀ ਕਿਉਂਕਿ ਇੱਕ ਅੱਖਰ ਤੇ ਬੰਦਾ ਕੰਠ ਕਰ ਸਕਦਾ ਹੈ ਇਸਲਾਮ ਦੇ ਚ ਹੈ ਅੱਲਾਹੁ ਸਨਾਤਨ ਮਤ ਦੇ ਚ ਓਮ ਹੈ ਓਮ ਹੈ ਓਮ ਨਮਸ਼ਵਾ ਹੈ ਅਨੇਕਾਂ ਸ਼ਬਦ ਨੇ ਗੁਰੂ ਘਰ ਦੇ ਚ ਵਾਹਿਗੁਰੂ ਹੈ ਵਾਹਿਗੁਰੂ ਵਾਹਿਗੁਰੂ ਇਹ ਤੇ ਹਰ ਇੱਕ ਨੂੰ ਕੰਠ ਹੋ ਸਕਦਾ ਹੈ ਇਸ ਵਾਸਤੇ ਗੁਰਬਾਣੀ ਕਹਿੰਦੀ ਹੈ ਜੋ ਪ੍ਰਾਣੀ ਗੋਬਿੰਦ ذیاਵੇ ਪੜਿਆ ਅਨ ਪੜਿਆ ਪਰਮਗਤ ਭਾਵੇ ਹੋ ਸਕਦਾ ਹੈ ਅਨ ਪੜ ਬੰਦਾ ਸੰਸਾਰ ਦੇ ਚ ਬਹੁਤੀਆਂ ਸਹੂਲਤਾਂ ਨਾ ਹਾਸਲ ਕਰ ਸਕੇ ਪਰ ਅਨ ਪੜ ਮਨੁੱਖ ਨਿਰੰਕਾਰ ਦਾ ਆਨੰਦ ਮਾਣ ਸਕਦਾ ਹੈ ਕੋਈ ਰੁਕਾਵਟ ਨਹੀਂ ਕਿਉਂ ਉਹ ਤੇ ਜਪ ਤੇ ਖੜਾ ਹੈ ਇਹ ਤੇ ਜੋ ਪ੍ਰਾਣੀ ਗੋਬਿੰਦ ਦੇ ਆਵੇ ਪੜਿਆ ਅਨ ਪੜਿਆ ਪਰਮਗਤ ਭਾਵੇ ਬਲਕਿ ਕਈ ਵਾਰ ਸੰਸਾਰ ਦੀ ਪੜਾਈ ਤੇ ਬਾਧਾ ਖੜੀ ਕਰ ਦਿੰਦੀ ਹੈ ਇਤਨੀ ਸਿਆਣਪ ਔਰ ਇਤਨਾ ਹੰਕਾਰ ਇਹਦੇ ਲਈ ਜਪਣਾ ਹੀ ਬੜਾ ਔਖ ਹੈ ਜਦ ਕਦੀ ਇਸ ਤਰ੍ਹਾਂ ਦੀ ਗੱਲ ਚੱਲੇ ਦਿੱਲੀ ਦਾ ਇੱਕ ਸੱਜਣ ਬੜਾ ਪੜਾ ਲਿਖਾ ਸਿਆਣਾ ਮੈਨੂੰ ਚੇਤੇ ਆ ਜਾਂਦਾ ਮੈਨੂੰ ਕਹਿੰਦਾ ਮਸਕੀਨ ਜੀ ਗੁਰਬਾਣੀ 'ਚ ਬੜੀ ਰਿਪਿਟੇਸ਼ਨ ਹੈ ਇੱਕ ਸ਼ਬਦ ਜਿਹੜੀ ਗੱਲ ਆਖੀ ਗਈ ਹੈ ਦੂਜੀ 'ਚ ਵੀ ਹੈ ਤੀਜੀ 'ਚ ਵੀ ਹੈ ਚੌਥੀ 'ਚ ਵੀ ਹੈ ਫਿਰ ਮੈਨੂੰ ਕਹਿਣ ਲੱਗਾ ਗੈਨੀ ਜੀ ਮੈਂ ਹਿੰਮਤ ਕਰਕੇ ਕਹਿ ਰਿਹਾ ਫੜੀ ਕਥਾ ਚ ਵੀ ਰੈਪੀਟੇਸ਼ਨ ਹੈ ਪੁਨਰੁਕਤੀ ਹੈ ਤੇ ਮੈਨੂੰ ਕਹਿਣ ਲੱਗੇ ਤੁਹਾਡਾ ਹਿਰਦਾ ਕਵੀ ਹੈ ਰੈਪੀਟੇਸ਼ਨ ਨੂੰ ਦੋਸ਼ ਮੰਨਦੇ ਨੇ ਪੁਨਰੁਕਤੀ ਨੂੰ ਦੋਸ਼ ਮੰਨਦੇ ਨੇ ਮੈਂ ਖ ਮੰਨਦੇ ਆਉਣਗੇ ਦੋਸ਼ ਧਰਮ ਦੇ ਚੇ ਦੋਸ਼ ਨਹੀਂ ਹੈ ਆਖਰੀ ਦਮ ਤੱਕ ਵਾਹਿਗੁਰੂ ਵਾਹਿਗੁਰੂ ਰਪੀਟ ਕਰਨਾ ਹੈ ਬਾਰ-ਬਾਰ ਹਰ ਕੇ ਗੁਣ ਗਾਓ ਮੈਂ ਕਹਿੰਦਾ ਦੇਖੋ ਸਾਰਾ ਸੰਸਾਰ ਤੇ ਜ਼ਿੰਦਗੀ ਰਿਪੀਟੇਸ਼ਨ ਤੇ ਖੜੀ ਹੈ ਕਹਿੰਨੇਗਾ ਇਹ ਕਿਸ ਤਰ੍ਹਾਂ ਮੈਂ ਕਹਿੰਦਾ ਦੇਖੋ ਇੱਕਦਮ ਬਾਹਰ ਆਇਆ ਤੁਹਾਡਾ ਫਿਰ ਹੁਣ ਅੱਗੇ ਅੰਦਰ ਲੈ ਗਏ ਹੁਣ ਬਾਹਰ ਨਾ ਕੱਢਣਾ ਇਹ ਤੇ ਰਿਪੀਟ ਹੋ ਜਾਏਗਾ ਇਹ ਤੇ ਪਨਰੁਕਤ ਹੋ ਜਾਏਗਾ ਜ਼ਿੰਦਗੀ ਤੇ ਪਨਰੁਕਤੀ ਤੇ ਖੜੀ ਹੈ ਰਿਪੀਟੇਸ਼ਨ ਤੇ ਖੜੀ ਹੈ ਬਾਰ-ਬਾਰ ਪਾਣੀ ਪੀਣ ਦੇ ਤੈਨੂੰ ਕੋਈ ਇਤਰਾਜ਼ ਨਹੀਂ ਬਾਰ-ਬਾਰ ਰੋਟੀ ਖਾਣ ਦੇ ਤੈਨੂੰ ਕੋਈ ਇਤਰਾਜ਼ ਨਹੀਂ ਘਰ ਦੇ ਜਿਹੜੀਆਂ ਗੱਲਾਂ ਕਰਦਾ ਉਹ ਵੀ ਬਾਰ-ਬਾਰ ਹੀ ਕਰਦਾ ਹੈ ਰੋਜ਼ ਕਰਦਾ ਹੈ ਉਹਦੇ 'ਚ ਵੀ ਤੈਨੂੰ ਕੋਈ ਇਤਰਾਜ਼ ਨਹੀਂ ਬਾਰ-ਬਾਰ ਸਿਰਫ ਵਾਇਗੁਰੂ ਵਾਇਗੁਰੂ ਆਖਣਾ ਹੀ ਤੈਨੂੰ ਇਤਰਾਜ਼ ਹੈ ਬਾਰ-ਬਾਰ ਹਰ ਕੇ ਗੁਣ ਗਾ ਬਾਰ-ਬਾਰ ਸਿਰਫ ਜਪਜੀ ਸਾਹਿਬ ਦਾ ਜਪ ਕਰਨਾ ਹੀ ਤੈਨੂੰ ਇਤਰਾਜ਼ ਹੈ ਬਾਰ-ਬਾਰ ਸਿਰਫ ਆਸਾ ਦੀ ਵਾਰ ਸੁਣਨੀ ਤੈਨੂੰ ਇਤਰਾਜ਼ ਹੈ ਅਜੇ ਤੇਰੇ ਮਨ ਦੇ ਵਿੱਚ ਧਰਮ ਦੀ ਭਜਨ ਦੀ ਪਿਆਸ ਨਹੀਂ ਪੈਦਾ ਹੋਈ। ਅਗਰ ਤਨ ਵਿੱਚ ਭੋਜਨ ਦੀ ਭੁੱਖ ਨਾ ਪੈਦਾ ਹੋਵੇ, ਤਾਂ ਆਯੁਰਵੇਦ ਆਚਾਰੀਆ ਕਹਿੰਦੇ ਨੇ ਤਨ ਦੇ ਵਿੱਚ ਕੋਈ ਨੁਕਸ ਹੈ ਜਾਂ ਇਹਨੂੰ ਬੁਖਾਰ ਚੜਿਆ ਹੋਵੇਗਾ। ਹੁਣ 104 ਡਿਗਰੀ ਦਾ ਬੁਖਾਰ ਚੜਿਆ ਹੋਵੇ ਤੇ 36 ਦੇ ਪ੍ਰਕਾਰ ਦਾ ਭੋਜਨ ਪਰੋਸ ਕੇ ਆਖੇ ਰੱਖੀਏ, ਆਖੀਏ ਬੜੀ ਮਿਹਨਤ ਨਾਲ ਬਣਾਇਆ, ਛਕ ਲੈ। ਭਾਵੇਂ ਕਿਤਨੀ ਮਿਹਨਤ ਨਾਲ ਬਣਾਇਆ ਹੋਵੇ, ਭਾਵੇਂ ਕਿਤਨਾ ਸਵਾਦੀ ਹੋਵੇ, ਕਹਿੰਦਾ ਮੈਨੂੰ ਭੁੱਖ ਨਹੀਂ। ਫਿਰ ਵੀ ਉਸ ਨੂੰ ਪਰੇ ਰਿਏ ਨਹੀਂ ਜ਼ਿੰਦਾ ਰਹਿਣ ਵਾਸਤੇ ਸਰੀਰ ਦੀ ਤਾਕਤ ਵਾਸਤੇ ਖਾਣਾ ਹੀ ਪਏਗਾ ਤੈਨੂੰ ਉਹ ਖਾਂਦਾ ਹੈ ਕਹਿੰਦੇ ਸਵਾਦ ਹੀ ਨਹੀਂ ਆਉਂਦਾ ਪਤਾ ਹੈ ਆਯੁਰਵੇਦ ਐਸਾ ਕਹਿੰਦੇ ਮੈਨੂੰ ਸਾਇੰਸ ਦਾ ਤੇ ਪਤਾ ਨਹੀਂ ਕੀ ਕਹਿੰਦੀ ਹੈ ਜ਼ਬਾਨ ਸਾਰੀ ਸਵਾਦ ਨਹੀਂ ਮੰਨਦੀ ਥੋੜੇ ਜਿਹੇ ਤੰਤੂ ਨੇ ਜੋ ਰਸ ਮੰਨਦੇ ਨੇ ਬੁਖਾਰ ਦੀ ਹਾਲਤ ਦੇ ਵਿੱਚ ਉਹ ਤੰਤੂ ਕਮਜ਼ੋਰ ਹੋ ਜਾਂਦੇ ਨੇ ਸੁਨ ਹੋ ਜਾਂਦੇ ਨੇ ਰਸ ਨਹੀਂ ਆਂਦਾ ਜ਼ਬਾਨ ਨੂੰ ਸਵਾਦ ਨਹੀਂ ਆਉਂਦਾ ਤੇ ਬੁਖਾਰ ਚੜਾਇਆ ਮਨੁੱਖ ਕਹਿੰਦਾ ਹੈ ਸਵਾਦ ਨਹੀਂ ਆਉਂਦਾ ਮੈਨੂੰ ਭੋਜਨ ਚੰਗਾ ਨਹੀਂ ਲੱਗਦਾ ਵਾਹਿਗੁਰੂ ਵਾਹਿਗੁਰੂ ਆਖਣਾ ਜਿਹਨੂੰ ਚੰਗਾ ਨਾ ਲਗੇ ਸਮਝ ਲੈਣਾ ਇਹਦੇ ਮਨ ਨੂੰ ਵਿਕਾਰਾਂ ਦਾ ਬੜਾ ਜ਼ਬਰਦਸਤ ਬੁਖਾਰ ਚੜਿਆ ਹੈ ਰੋਗੀ ਹੈ ਜਿਨ੍ਹਾਂ ਨੂੰ ਭੋਜਨ ਦੀ ਭੁੱਖ ਨਾ ਲੱਗਦੀ ਹੋਵੇ ਤੇ ਸਵਾਦ ਨਾ ਆਉਂਦਾ ਹੋਵੇ ऐसे तन ਦੇ ਰੋਗੀਆਂ ਦੀ ਤਾਦਾਦ ਬਹੁਤ ਥੋੜੀ ਏ ਬਹੁਤ ਥੋੜੀ ਏ ਬਹੁਤ ਥੋੜੀ ਏ ਪਰ ਜਿਹਨਾਂ ਨੂੰ ਵਾਹਿਗੁਰੂ ਆਖਣ ਦਾ ਰਸ ਨਹੀਂ ਆਉਂਦਾ ਐਸੇ ਮਾਨਸਿਕ ਰੋਗੀਆਂ ਨਾਲ ਸਾਰਾ ਸੰਸਾਰ ਭਰਿਆ ਪਿਆ ਜੋ ਜੋ ਦੀਸੇ ਸੋ ਸੋ ਰੋਗੀ ਰੋਗ रहਤ ਮੇਰਾ ਸਤਿਗੁਰੂ ਜੋਗੀ ਜਿਹੜਾ ਆਖੇ ਮੈਂ ਇਨਹੀਂ ਖਾਂਦਾ ਮੈਨੂੰ ਭੁੱਖ ਨਹੀਂ ਮੈਨੂੰ ਸਵਾਦ ਨਹੀਂ ਬੁਖਾਰ ਚੜਿਆ ਹੈ ਰੋਗੀ ਹੈ ਜਿਹੜਾ ਆਖੇ ਮੈਂ ਨਹੀਂ ਜਪਦਾ ਕੀ ਜਪਣਾ ਐਵੇਂ ਰੈਪੀਟੇਸ਼ਨ ਹੈ ਸਮਝ ਲੈਣਾ ਜੇ ਭੁੱਖ ਨਹੀਂ ਪੈਦਾ ਹੋਈ ਸੱਚੇ ਨਾਮ ਕੀ ਲਾਗੇ ਭੁੱਖ ਇਹ ਮਨ ਰੋਗੀ ਹੈ ਬਿਆੰਕਰ ਰੋਗੀ ਹੈ ਲਮਕਾ ਮਨਾ ਜਵਾਨ ਉਚਾਰਨ ਕਰੇ ਵਾਹਿਗੁਰੂ ਵਾਹਿਗੁਰੂ ਮਨ ਜਰਾ ਨੇੜੇ ਆ ਗਿਆ ਤੇ ਸ਼ਬਦ ਮਦਮਾ કંਠ ਤੱਕ ਪਹੁੰਚ ਗਿਆ ਐਸੇ ਮਨੋਖ ਨੂੰ ਰਸ ਆਣ ਲੱਗ ਪਏਗਾ ਕਈ ਦਫਾ ਇਸ ਤਰ੍ਹਾਂ ਦਾ ਰਸ ਜ਼ਿੰਦਗੀ ਦੇ ਆਖਰੀ ਦਿਨਾਂ ਚਾਹੁੰਦਾ ਹੈ ਜ਼ਿੰਦਗੀ ਤੇ ਸਾਰੀ ਲੰਘ ਗਈ ਆਉਂਦੀ ਹੈ ਅਜੇ ਯਾਤਰਾ ਬਹੁਤ ਬਾਕੀ ਆਉਂਦੀ ਹੈ ਸਰੀਰ ਉਸ ਦਾ ਜਾਂਦਾ ਰਹਿੰਦਾ ਹੈ ਉਪਕਰਣ ਜੋ ਯੰਤਰ ਸੀ ਉਹ ਨਹੀਂ ਰਿਹਾ ਕਈਆਂ ਦੇ ذرا ਹੋਰ ਅੱਗੇ ਪਸੰಂತಿ اگر ਧੁਨ ਪਸੰਤੀ ਤੱਕ ਚਲੀ ਗਈਏ ਵਾਹਿਗੁਰੂ ਧੁਨ ਪਸੰਤੀ ਬਣ ਗਈਏ ਹਿਰਦੇ ਤੱਕ ਪਹੁੰਚ ਗਈਏ ਐਸਾ ਮਨੁੱਖ ਅਨਾਹਦ ਨਾਦ ਸੁਣਦਾ ਹੈ। ਅਰ ਮੈਂ ਅਰਜ਼ ਕਰਾਂ ਕੁਝ ਉਂਗਲੀਆਂ ਤੇ ਗਿਣੇ ਜਾਣ ਵਾਲੇ ਮਨੁੱਖ ਦੇ ਖੇਨੇ ਮੈਂ ਜੋ ਅਨਾਹਦ ਨਾਦ ਨੂੰ ਸੁਣਦੇ ਨੇ ਅਨਾਹਦ ਕਹਿੰਦੇ ਨੇ ਜੋ ਪ੍ਰਮਾਤਮਾ ਦਾ ਸ਼ਬਦ ਹੈ ਪ੍ਰਮਾਤਮਾ ਦੀ ਆਵਾਜ਼ ਆਹਤ ਜੋ ਝੋਟ ਤੋਂ ਪੈਦਾ ਹੁੰਦੀ ਹੈ ਟਕਰਾਓ ਤੋਂ ਜਿਹੜਾ ਸ਼ਬਦ ਪੈਦਾ ਹੋਵੇ ਉਹਨੂੰ ਕਹਿੰਦੇ ਨੇ ਆਹਰ ਆਹਤ ਕਹਿੰਦੇ ਫਲਾਣੇ ਨੇ ਮੈਨੂੰ ਬੜਾ ਬੜੇ ਆਹਤ ਪਹੁੰਚਾਈਏ ਆਹਤ ਦਾ ਮਤਲਬ ਝੋਟ ਜੋ ਝੋਟ ਤੋਂ ਸ਼ਬਦ ਪੈਦਾ ਹੁੰਦਾ ਹੈ ਪੱਥਰ ਨਾਲ ਪੱਥਰ ਟਕਰਾਵੇ ਲੋਹੇ ਨਾਲ ਲੋਹਾ ਸੋਨੇ ਨਾਲ ਸੋਨਾ ਪਿੱਤਲ ਨਾਲ ਪਿੱਤਲ ਇਹ ਪਾਣੀ ਪਥਰਾ ਨਾਲ ਟਕਰਾਵੇ ਪਵਨ ਦਰਖਤਾਂ ਨਾਲ ਟਕਰਾਵੇ ਇਹ ਜੋ ਆਵਾਜ਼ ਪੈਦਾ ਹੁੰਦੀ ਹੈ ਇਹਨੂੰ ਆਹਤ ਸ਼ਬਦ ਕਹਿੰਦੇ ਨੇ ਜੋ ਸਾਡੇ ਕੰਨ ਸੁਣਦੇ ਨੇ ਇੱਕ ਸ਼ਬਦ ਬ੍ਰਹਿਮੰਡ ਦੇ ਚ ਵਿਆਪਕ ਹੈ ਘਟ ਘਟ ਵਜੇ ਨਾ ਸਾਰਿਆਂ ਦੇ ਗਾਠੇ ਚ ਵੀ ਵੱਜ ਰਿਹਾ ਕਿਉਂ ਸਾਰਾ ਸੰਸਾਰ ਆਇਆ ਸ਼ਬਦ ਤੋਂ ਹੈ ਔਰ ਸੰਸਾਰ ਦੇ ਚੋ ਸ਼ਬਦ ਮੌਜੂਦ ਹੈ ਜਿਵੇਂ ਸਰੀਰ ਆਇਆ ਮਾਪਾਪ ਤੋਂ ਤੋ ਸਰੀਰ ਦੇ ਚ ਮਾਪਾਪ ਦੀ ਅਨਸਮੌਜੋ ਹੁੰਦਾ ਸਾਰੇ ਦਾ ਸਾਰਾ ਬ੍ਰਹਿਮੰਡ ਆਇਆ ਸ਼ਬਦ ਤੋਂ ਸ਼ਬਦ ਬ੍ਰਹਿਮੰਡ ਦੇ ਚ ਮੌਜੂਦ ਹੈ ਸੁਣਾਈ ਕਿਉਂ ਨਹੀਂ ਦਿੰਦਾ ਮਨ ਚੁੱਪ ਕਰੇ ਤੇ ਸੁਣਾਈ ਦੇ ਜਪ ਕਰਨ ਵਾਲੇ ਨੂੰ ਸੁਣਾਈ ਦੇ ਜਾਂਦਾ ਕਦੋਂ ਜਦ ਜਪ ਵਾਹਿਗੁਰੂ ਦੀ ਧੁਨ ਹਿਰਦੇ ਤੱਕ ਪਹੁੰਚੇ ਪਸੰਤੀ ਬਣੇ ਐਸਾ ਮਨੁ ਅਨਾਹਦ ਨਾਦ ਸੁਣਦਾ ਹੈ। ਔਰ ਮੈਂ ਇਸ ਤਰ੍ਹਾਂ ਦੇ ਪੁਰਸ਼ ਦੇਖੇ ਨੇ। ਭਾਵੇਂ ਉਂਗਲੀਆਂ ਤੇ ਗਿਣੇ ਜਾਣ ਵਾਲੇ ਜੋ ਅਨਾਹਦ ਨਾਦ ਸੁਣਦੇ ਨੇ। ਇਸ ਤਰ੍ਹਾਂ ਦੇ ਬਥੇਰੇ ਦੇਖੇ ਨੇ ਜਿਨ੍ਹਾਂ ਨੂੰ ਵਾਹਿਗੁਰੂ ਆਖਣ ਦਾ ਰਸ ਆਣ ਲੱਗ ਪੈਂਦਾ। ਇਹ ਤੇ ਕਰੀਬਨ ਕਰੀਬਨ ਹਰ ਸ਼ਹਿਰ ਦੇ ਛਾਉਂਦੇ ਨੇ ਪਰ ਅਨਾਹਦ ਨਾਦ ਸੁਣਦੇ ਹੋਣ ਇਹ ਹਰ ਸ਼ਹਿਰ ਦੇ ਚ ਨਹੀਂ ਹੁੰਦੇ। ਰਸਨਾ ਤੇ ਵਸ ਗਿਆ ਪ੍ਰਭ ਜੀ ਬਸੇ ਸਾਧ ਕੀ ਰਸਨਾ ਇੱਕ ਹੋਰ ਵੀ ਖੇੜ ਇਥੇ ਜਿਹਦੀ ਰਸਨਾ ਤੇ ਵਸ ਗਿਆ ਸੁਆਦ ਆਣ ਲੱਗ ਪਿਆ ਇਹਦੀ ਰਸਨਾ ਸੁਤੇ ਸਿਦ ਕਦੀ ਕੋਈ ਬਚਨ ਕਹਿ ਦੇਗੀ ਹੋ ਜਾਂਦਾ ਇਹਨੂੰ ਕਹਿੰਦੇ ਨੇ ਇਹਦੇ ਕੋਲ ਵਾਕ ਸਤਿਆ ਹੈ ਕਿਉਂ ਸਤਿਆ ਹੈ ਸ਼ਬਦ ਰਸਨਾ ਤੇ ਵਸੇ ਹੈ ਪ੍ਰਭੂ ਰਸਨਾ ਤੇ ਵਸੇ ਇਹਨੂੰ ਕਹਿੰਦੇ ਨੇ ਇਹਦੇ ਕੋਲ ਵਾਕ ਸਤਿਆ ਹੈ ਇਹਦੇ ਕੋਲ ਸ਼ਬਦ ਸiddhi ਹੈ ਇਹ ਜੋ ਬੋਲਦਾ ਹੈ ਹੋ ਜਾਂਦਾ ਹੈ ਇਸ ਵਾਸਤੇ ਪੁਰਾਣੀਆਂ ਟਕਸਾਲਾਂ ਦੇ ਵਿੱਚ ਔਰ ਸਿਆਣੇ ਲੋਕ ਉਹਨਾਂ ਲੋਕਾਂ ਨੂੰ ਸਮਝਾਉਂਦੇ ਸਨ ਜਿਨ੍ਹਾਂ ਨੂੰ ਰਸ ਆਣ ਲੱਗਦਾ ਸੀ ਕਦੀ ਕਿਸੇ ਨੂੰ ਕਬੂਲ ਨਾ ਬੋਲ ਦੇਣਾ ਢੰਗ ਨਾਲ ਬੋਲਣਾ ਸਾਵਧਾਨ ਨਾਲ ਬੋਲਣਾ ਕਿਉਂ ਜ਼ਬਾਨੇ ਸਤਿਆ ਗਈ ਹੈ ਰਸਨਾ 'ਚ ਬਰਕਤ ਆ ਗਈ ਹੈ